43 ਦਿਨਾਂ ਬਾਅਦ ਖਤਮ ਹੋਇਆ ਅਮਰੀਕੀ ਸ਼ਟਡਾਊਨ। ਅਮਰੀਕੀ ਸਰਕਾਰ ਦੇ ਸ਼ਟਡਾਊਨ ਖਤਮ ਹੋਣ ਤੋਂ ਬਾਅਦ ਵੀ ਮਾਰਕੀਟਾਂ ਵਿੱਚ ਹਲਚਲ। ਰਿਜ਼ਰਵ ਬੈਂਕ ਆਫ ਇੰਡੀਆ ਨੇ NRI deposit ਵਿੱਚ 11 ਸਾਲਾਂ ਦਾ ਸਭ ਤੋਂ ਵੱਡਾ ਵਾਧਾ ਕੀਤਾ ਦਰਜ। ਪਿਛਲੇ 43 ਦਿਨਾਂ ਤੋਂ ਅਮਰੀਕਾ ਵਿੱਚ ਸ਼ਟਡਾਊਨ ਕਾਰਨ ਹਾਲਾਤ ਬੜੇ ਮਾੜੇ ਬਣੇ ਹੋਏ ਸਨ। ਅਮਰੀਕੀ ਰਾਸ਼ਟਰਪਤੀ ਟਰੰਪ ਨੇ ਬੁੱਧਵਾਰ ਰਾਤ ਨੂੰ ਸਰਕਾਰੀ ਫੰਡਿੰਗ ਵਾਲੇ ਬਿੱਲ ਤੇ ਦਸਤਖਤ ਕਰ ਦਿੱਤੇ ਨੇ। ਇਸ ਤਰ੍ਹਾਂ ਅਮਰੀਕੀ ਇਤਿਹਾਸ ਦਾ ਸਭ ਤੋਂ ਲੰਬਾ ਸ਼ਟਡਾਊਨ ਖਤਮ ਹੋ ਗਿਆ ਹੈ। ਸ਼ਟਡਾਊਨ ਕਾਰਨ ਫੈਡਰਲ ਕਰਮਚਾਰੀਆਂ ਨੂੰ ਤਨਖਾਹਾਂ ਨਾ ਮਿਲਣ ਕਰਕੇ ਆਰਥਿਕ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਹਵਾਈ ਅੱਡਿਆਂ ਤੇ ਵੀ ਯਾਤਰੀਆਂ ਲਈ ਵਿਘਨ ਪੈ ਰਹੇ ਸਨ, ਕਿਉਂਕਿ ਹਵਾਈ ਕਰਮਚਾਰੀਆਂ ਦੀ ਗਿਣਤੀ ਵਿੱਚ ਵੀ ਭਾਰੀ ਕਮੀ ਆਈ ਸੀ। ਕਈ ਫੂਡ ਬੈਂਕਾਂ ਤੇ ਲੰਬੀਆਂ ਲਾਈਨਾਂ ਲੱਗੀਆਂ। ਵਾਸ਼ਿੰਗਟਨ ਵਿੱਚ ਰਾਜਨੀਤਿਕ ਪਾੜੇ ਨੂੰ ਵੀ ਇਸ ਸ਼ਟਡਾਊਨ ਨੇ ਹੋਰ ਡੂੰਘਾ ਕੀਤਾ। ਟਰੰਪ ਨੇ ਡੈਮੋਕਰੇਟਸ ਤੇ ਦਬਾਅ ਪਾਉਣ ਲਈ ਕਈ ਇਕਪਾਸੜ ਕਦਮ ਚੁੱਕੇ, ਜਿਸ ਵਿੱਚ ਪ੍ਰੋਜੈਕਟ ਨੂੰ ਰੱਦ ਕਰਨਾ ਅਤੇ ਕਰਮਚਾਰੀਆਂ ਨੂੰ ਬਰਖਾਸਤ ਕਰਨ ਦੀ ਕੋਸ਼ਿਸ਼ ਕਰਨਾ ਵੀ ਸ਼ਾਮਲ ਹੈ। ਇਸੇ ਦੌਰਾਨ ਹੀ ਵਾਈਟ ਹਾਊਸ ਨੇ ਇਸ ਸਾਰੀ ਸਥਿਤੀ ਲਈ ਡੈਮੋਕਰੇਟਸ ਨੂੰ ਜ਼ਿੰਮੇਵਾਰ ਠਹਿਰਾਇਆ ਅਤੇ ਵੋਟਰਾਂ ਨੂੰ ਅਗਲੀਆਂ ਇੰਟਰਮ ਚੋਣਾਂ ਵਿੱਚ ਉਹਨਾਂ ਨੂੰ ਸਬਕ ਸਿਖਾਉਣ ਦੀ ਅਪੀਲ ਵੀ ਕੀਤੀ। ਫੰਡਿੰਗ ਬਿੱਲ ਨੂੰ ਪ੍ਰਤੀਨਿਧੀ ਸਭਾ ਨੇ 222 ਤੋਂ 209 ਵੋਟਾਂ ਨਾਲ ਪਾਸ ਕਰ ਦਿੱਤਾ, ਜਦੋਂ ਕਿ ਸੈਨੇਟ ਪਹਿਲਾਂ ਹੀ ਇਸ ਨੂੰ ਮਨਜ਼ੂਰੀ ਦੇ ਚੁੱਕੀ ਸੀ। ਵਿਵਾਦ ਦਾ ਕੇਂਦਰ ਸਿਹਤ ਬੀਮੇ ਤੇ ਟੈਕਸ ਛੋਟਾਂ ਦਾ ਵਿਸਥਾਰ ਸੀ, ਜਿਸ ਨੂੰ ਡੈਮੋਕਰੇਟ ਸ਼ਾਮਲ ਕਰਨਾ ਚਾਹੁੰਦੇ ਸਨ, ਪਰ ਰਿਪਬਲਿਕਨਾਂ ਨੇ ਇਸ ਦਾ ਵਿਰੋਧ ਕੀਤਾ। ਰਿਪਬਲਿਕਨ ਸੈਨੇਟਰ ਟਾਮ ਕੋਲ ਨੇ ਕਿਹਾ ਕਿ ਅਸੀਂ 43 ਦਿਨ ਪਹਿਲਾਂ ਕਿਹਾ ਸੀ ਕਿ ਸਰਕਾਰੀ ਸ਼ਟਡਾਊਨ ਕਦੇ ਵੀ ਹੱਲ ਨਹੀਂ ਹੁੰਦਾ ਅਤੇ ਇਸ ਵਾਰ ਵੀ ਇਹ ਹੱਲ ਨਹੀਂ ਸੀ। ਅੰਤ ਵਿੱਚ 8 ਸੈਨੇਟਰਾਂ ਦੁਆਰਾ ਕੀਤੇ ਸਮਝੌਤੇ ਦੁਆਰਾ ਸ਼ਟਡਾਊਨ ਖਤਮ ਹੋ ਗਿਆ। ਸੰਯੁਕਤ ਰਾਸ਼ਟਰ ਨੇ ਸੁਡਾਨ ਦੇ ਦਾਰਫੁਰ ਖੇਤਰ ਦੀ ਰਾਜਧਾਨੀ ਅਲ-ਫਾਸ਼ਰ ਵਿੱਚ ਫਸੇ ਲੱਖਾਂ ਨਾਗਰਿਕਾਂ ਲਈ ਤੁਰੰਤ ਮਨੁੱਖੀ ਸਹਾਇਤਾ ਕੋਰੀਡੋਰ ਬਣਾਉਣ ਦੀ ਮੰਗ ਕੀਤੀ ਹੈ। ਇੱਥੇ ਸਰਕਾਰੀ ਫੌਜ ਅਤੇ ਬਗਾਵਤੀ ਗਰੁੱਪਾਂ ਵਿਚਾਲੇ ਲਗਾਤਾਰ ਜੰਗ ਦੇ ਕਾਰਨ ਨਾਗਰਿਕ ਭੁੱਖਮਰੀ, ਬਿਮਾਰੀ ਅਤੇ ਹਿੰਸਾ ਦੇ ਘੇਰੇ ਵਿੱਚ ਆ ਗਏ ਨੇ। ਅਪ੍ਰੈਲ 2023 ਤੋਂ ਸੁਡਾਨ ਵਿੱਚ ਸੈਨਾ ਅਤੇ ਪੈਰਾਮਿਲਟਰੀ ਗਰੁੱਪ RSF ਵਿਚਾਲੇ ਤਾਕਤ ਦੀ ਲੜਾਈ ਚੱਲ ਰਹੀ ਹੈ। ਇਹ ਸੰਘਰਸ਼ ਦਾਰਫੁਰ ਖੇਤਰ ਤੱਕ ਫੈਲ ਗਿਆ ਹੈ, ਜਿੱਥੇ ਐਲ-ਫਾਸ਼ਰ ਸਹਾਇਤਾ ਲਈ ਮੁੱਖ ਕੇਂਦਰ ਸੀ। ਹੁਣ ਇਹ ਸ਼ਹਿਰ ਤਿੰਨਾਂ ਪਾਸਿਆਂ ਤੋਂ ਘਿਰਿਆ ਹੋਇਆ ਹੈ। ਸੰਯੁਕਤ ਰਾਸ਼ਟਰ ਦੇ ਅਨੁਸਾਰ ਲਗਭਗ 8 ਲੱਖ ਨਾਗਰਿਕ ਸ਼ਹਿਰ ਵਿੱਚ ਫਸੇ ਹੋਏ ਨੇ। ਪਾਣੀ, ਭੋਜਨ ਅਤੇ ਦਵਾਈਆਂ ਦੀ ਭਾਰੀ ਕਮੀ ਹੈ। ਹਸਪਤਾਲਾਂ ਵਿੱਚ ਵੀ ਇਲਾਜ ਸਮੱਗਰੀ ਖਤਮ ਹੋਣ ਕਾਰਨ ਜ਼ਖਮੀ ਲੋਕਾਂ ਦਾ ਇਲਾਜ ਰੁਕ ਗਿਆ ਹੈ। UN ਦੇ ਹਿਊਮੈਨੀਟੇਰੀਅਨ ਚੀਫ ਮਾਰਟਿਨ ਗ੍ਰਿਫਿਥਸ ਨੇ ਕਿਹਾ ਹੈ ਕਿ ਅਸੀਂ ਐਲ-ਫਾਸ਼ਰ ਵਿੱਚ ਇੱਕ ਐਸਾ ਕੋਰੀਡੋਰ ਬਣਾਉਣ ਦੀ ਮੰਗ ਕਰ ਰਹੇ ਹਾਂ, ਜਿੱਥੋਂ ਐਂਬੂਲੈਂਸਾਂ, ਸਹਾਇਤਾ ਟਰੱਕ ਅਤੇ ਖੁਰਾਕ ਸੁਰੱਖਿਅਤ ਤਰੀਕੇ ਨਾਲ ਪਹੁੰਚ ਸਕੇ। ਉਹਨਾਂ ਕਿਹਾ ਕਿ ਇਹ ਲੋਕਾਂ ਦੇ ਜੀਵਨ ਦਾ ਸਵਾਲ ਹੈ। UN ਨੇ ਦੋਵਾਂ ਪੱਖਾਂ, ਸਰਕਾਰੀ ਫੌਜ ਅਤੇ RSF ਨੂੰ ਵੀ ਮਨੁੱਖਤਾ ਸੰਬੰਧੀ ਕਾਨੂੰਨਾਂ ਦੀ ਪਾਲਣਾ ਕਰਨ ਅਤੇ ਨਾਗਰਿਕਾਂ ਲਈ ਸੁਰੱਖਿਅਤ ਰਾਹ ਦੇਣ ਦੀ ਅਪੀਲ ਕੀਤੀ ਹੈ।
ਮੌਜੂਦਾ ਸਥਿਤੀ ਦੀ ਜੇ ਗੱਲ ਕਰੀਏ ਤਾਂ ਪਿਛਲੇ 2 ਹਫ਼ਤਿਆਂ ਵਿੱਚ ਸੈਂਕੜੇ ਲੋਕਾਂ ਦੀ ਮੌਤ ਹੋ ਚੁੱਕੀ ਹੈ। ਘੱਟੋ-ਘੱਟ 1.2 ਮਿਲੀਅਨ ਲੋਕ ਘਰ ਛੱਡ ਕੇ ਹੋਰ ਇਲਾਕਿਆਂ ਵਿੱਚ ਜਾ ਚੁੱਕੇ ਨੇ। ਬੱਚਿਆਂ ਤੇ ਔਰਤਾਂ ਵਿੱਚ ਭੋਜਨ ਦੀ ਕਮੀ ਅਤੇ ਡਾਇਰੀਆ ਦੇ ਕੇਸ ਤੇਜ਼ੀ ਨਾਲ ਵਧ ਰਹੇ ਨੇ। ਯੂਰਪੀ ਯੂਨੀਅਨ, ਅਮਰੀਕਾ ਅਤੇ ਅਫਰੀਕੀ ਯੂਨੀਅਨ ਨੇ ਵੀ ਯੁੱਧਬੰਦੀ ਲਈ ਅਪੀਲ ਕੀਤੀ ਹੈ। ਕਈ ਸਹਾਇਤਾ ਸੰਸਥਾਵਾਂ, ਜਿਵੇਂ ਕਿ ਡਾਕਟਰਜ਼ ਵਿਦਆਊਟ ਬਾਰਡਰਜ਼ ਅਤੇ ਰੈੱਡ ਕਰਾਸ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਤੁਰੰਤ ਕੋਰੀਡੋਰ ਨਾ ਬਣਾਇਆ ਗਿਆ ਤਾਂ ਐਲ ਫਾਸ਼ਰ ਮਨੁੱਖਤਾ ਸੰਕਟ ਦਾ ਕੇਂਦਰ ਬਣ ਜਾਵੇਗਾ। ਜੇ ਕੋਰੀਡੋਰ ਖੁੱਲ੍ਹ ਜਾਂਦਾ ਹੈ ਤਾਂ ਖੁਰਾਕ, ਪਾਣੀ ਅਤੇ ਦਵਾਈਆਂ ਪਹੁੰਚਣ ਦੀ ਉਮੀਦ ਜਾਗੇਗੀ। ਇਸ ਨਾਲ ਜੰਗੀ ਪੱਖਾਂ ਵਿੱਚ ਅਸਥਾਈ ਸੀਜ਼ ਫਾਇਰ ਵੀ ਹੋ ਸਕਦਾ ਹੈ, ਪਰ ਜੇ ਸਹਿਮਤੀ ਨਾ ਬਣੀ ਤਾਂ ਐਲ ਫਾਸ਼ਰ ਵਿੱਚ ਵੱਡੇ ਪੱਧਰ ਤੇ ਮਨੁੱਖੀ ਤਬਾਹੀ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਅਮਰੀਕਾ ਵਿੱਚ ਇਤਿਹਾਸ ਦੇ ਸਭ ਤੋਂ ਲੰਬੇ ਸਰਕਾਰੀ ਸ਼ਟਡਾਊਨ ਦੇ ਖਤਮ ਹੋਣ ਤੋਂ ਬਾਅਦ ਵੀ ਆਰਥਿਕ ਮਾਹੌਲ ਵਿੱਚ ਮਿਲੇ-ਜੁਲੇ ਸੰਕੇਤ ਨਜ਼ਰ ਆ ਰਹੇ ਨੇ। ਵਿੱਤੀ ਮਾਰਕੀਟਾਂ ਨੇ ਖੁੱਲ੍ਹਣ ਦੇ ਤੁਰੰਤ ਬਾਅਦ ਹੀ ਹਲਕੀ ਗਿਰਾਵਟ ਦੀ ਪ੍ਰਤੀਕਿਰਿਆ ਦਿੱਤੀ। ਵਾਲ ਸਟਰੀਟ ਦੇ ਮੁੱਖ ਸੂਚਕਾਂ ਡਾਓ ਜੋਨਸ ਇੰਡਸਟਰੀਅਲ ਐਵਰੇਜ, S&P 500 ਅਤੇ ਨੈਸਡੈਕ ਸਭ ਵਿੱਚ ਸ਼ੁਰੂਆਤੀ ਘੰਟੇ ਵਿੱਚ 0.3 ਤੋਂ 0.5% ਤੱਕ ਦੀ ਕਮੀ ਦਰਜ ਕੀਤੀ ਗਈ। ਬਾਜ਼ਾਰ ਵਿਸ਼ਲੇਸ਼ਕਾਂ ਦਾ ਮੰਨਣਾ ਹੈ ਕਿ ਸ਼ਟਡਾਊਨ ਦੇ ਖਤਮ ਹੋਣ ਨਾਲ ਭਾਵੇਂ ਸਰਕਾਰੀ ਏਜੰਸੀਆਂ ਮੁੜ ਕੰਮ ਵਿੱਚ ਆ ਗਈਆਂ ਨੇ, ਪਰ ਪਿਛਲੇ 6 ਹਫ਼ਤਿਆਂ ਦੇ ਰੁਕਾਅ ਨੇ ਆਰਥਿਕ ਗਤੀ ਤੇ ਡੂੰਘਾ ਪ੍ਰਭਾਵ ਪਾਇਆ ਹੈ। ਲਗਭਗ 8 ਲੱਖ ਫੈਡਰਲ ਕਰਮਚਾਰੀ, ਜਿਨ੍ਹਾਂ ਨੂੰ ਤਨਖਾਹਾਂ ਵਿੱਚ ਦੇਰੀ ਦਾ ਸਾਹਮਣਾ ਕਰਨਾ ਪਿਆ, ਹੁਣ ਕੰਮ ਤੇ ਵਾਪਸ ਆ ਰਹੇ ਨੇ, ਪਰ ਘਰੇਲੂ ਖਪਤ ਤੇ ਉਸ ਦੌਰਾਨ ਆਇਆ ਝਟਕਾ GDP ਵਿੱਚ ਕਮੀ ਵਜੋਂ ਨਜ਼ਰ ਆ ਸਕਦਾ ਹੈ। ਬਲੂਮਬਰਗ ਦੀ ਰਿਪੋਰਟ ਦੇ ਮੁਤਾਬਕ ਨਵੰਬਰ ਤਿਮਾਹੀ ਦੇ GDP ਵਿੱਚ 0.2 ਤੋਂ 0.4% ਤੱਕ ਦੀ ਕਮੀ ਦੀ ਸੰਭਾਵਨਾ ਜ਼ਾਹਰ ਕੀਤੀ ਗਈ ਹੈ। ਇਸ ਦੇ ਨਾਲ ਹੀ ਵਿੱਤੀ ਨਿਵੇਸ਼ਕਾਂ ਦਾ ਧਿਆਨ ਹੁਣ ਫੈਡਰਲ ਰਿਜ਼ਰਵ ਦੇ ਅਗਲੇ ਕਦਮ ਤੇ ਹੈ, ਕਿਉਂਕਿ ਮੰਦੀ ਦੇ ਡਰ ਨਾਲ ਵਿਆਜ ਦਰਾਂ ਵਿੱਚ ਕਟੌਤੀ ਦੀ ਉਮੀਦ ਵੀ ਜਤਾਈ ਜਾ ਰਹੀ ਹੈ। ਐਡਵਰਡ ਜੋਨਸ ਦੇ ਮੁੱਖ ਵਿਸ਼ਲੇਸ਼ਕ ਮਾਈਕਲ ਬ੍ਰਾਇਨ ਦੇ ਮੁਤਾਬਕ ਸ਼ਟਡਾਊਨ ਖਤਮ ਹੋਣਾ ਨਿਸ਼ਚਿਤ ਤੌਰ ਤੇ ਸਕਾਰਾਤਮਕ ਹੈ, ਪਰ ਨਿਵੇਸ਼ਕ ਜਾਣਦੇ ਨੇ ਕਿ ਇਸ ਦਾ ਆਰਥਿਕ ਦਬਾਅ ਤੁਰੰਤ ਨਹੀਂ ਹਟੇਗਾ। ਖਪਤਕਾਰ ਵਿਸ਼ਵਾਸ ਨੂੰ ਦੁਬਾਰਾ ਬਣਾਉਣ ਲਈ ਕੁਝ ਹਫ਼ਤੇ ਲੱਗਣਗੇ। ਇਸ ਦੇ ਨਾਲ ਹੀ ਤਕਨੀਕੀ ਖੇਤਰ ਦੇ ਸਟਾਕਾਂ ਵਿੱਚ ਵੀ ਮੰਦੀ ਦਰਜ ਹੋਈ ਹੈ। ਖਾਸ ਕਰ ਵੱਡੀਆਂ ਕੰਪਨੀਆਂ ਜਿਵੇਂ ਐਪਲ, ਗੂਗਲ ਅਤੇ ਐਮਾਜ਼ਨ ਦੇ ਹਿੱਸੇਦਾਰੀ ਮੁੱਲਾਂ ਵਿੱਚ 0.5 ਤੋਂ 1% ਤੱਕ ਦੀ ਕਮੀ ਆਈ ਹੈ। ਤੇਲ ਦੀਆਂ ਕੀਮਤਾਂ ਵੀ ਹਲਕੀਆਂ ਥੱਲੇ ਗਈਆਂ ਨੇ, ਜਦੋਂ ਕਿ ਡਾਲਰ ਇੰਡੈਕਸ ਮਜ਼ਬੂਤ ਹੋਇਆ ਹੈ। ਵਿੱਤੀ ਮਾਹਰਾਂ ਦਾ ਮੰਨਣਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਬਾਜ਼ਾਰ ਦਾ ਰੁਖ ਮੁੜ ਸਰਕਾਰੀ ਖਰਚ, ਕਰਜ਼ ਸੀਮਾ ਤੇ ਸਿਹਤ ਖੇਤਰ ਦੇ ਨਵੇਂ ਬਿੱਲਾਂ ਤੇ ਹੋਣ ਵਾਲੀ ਰਾਜਨੀਤਿਕ ਚਰਚਾ ਤੇ ਨਿਰਭਰ ਕਰੇਗਾ। ਸ਼ਟਡਾਊਨ ਦੇ ਅੰਤ ਨਾਲ ਅਮਰੀਕੀ ਮਾਰਕੀਟ ਨੇ ਮਿਲੇ-ਜੁਲੇ ਸੰਕੇਤ ਦਿੱਤੇ ਨੇ। ਨਿਵੇਸ਼ਕਾਂ ਵਿੱਚ ਉਮੀਦ ਥੋੜ੍ਹੀ ਘੱਟ ਹੈ, ਪਰ ਅਸਲੀ ਸੁਧਾਰ ਲਈ ਆਰਥਿਕ ਵਿਸ਼ਵਾਸ ਮੁੜ ਬਣਾਉਣ ਦੀ ਲੋੜ ਹੋਵੇਗੀ। ਅਮਰੀਕਾ ਦੀ ਰਾਜਨੀਤਿਕ ਪ੍ਰਕਿਰਿਆ ਵਿੱਚ ਇੱਕ ਵਾਰ ਫਿਰ ਤੂਫਾਨ ਖੜ੍ਹਾ ਹੋ ਗਿਆ ਹੈ। Jeffrey Epstein ਕੇਸ ਨਾਲ ਸੰਬੰਧਿਤ ਨਵੇਂ ਦਸਤਾਵੇਜ਼ ਅਤੇ ਈਮੇਲ ਖੁਲਾਸਿਆਂ ਨੇ ਕਈ ਸਿਆਸੀ ਸ਼ਖਸੀਅਤਾਂ ਤੇ ਸਵਾਲ ਖੜ੍ਹੇ ਕਰ ਦਿੱਤੇ ਨੇ। ਇਹ ਖੁਲਾਸੇ ਉਸ ਸਮੇਂ ਆਏ ਨੇ ਜਦੋਂ ਸੰਸਦ ਪਹਿਲਾਂ ਹੀ ਸਰਕਾਰੀ ਸ਼ਟਡਾਊਨ ਅਤੇ ਫੰਡਿੰਗ ਸੰਕਟ ਤੋਂ ਉੱਭਰ ਰਹੀ ਹੈ।
ਇਹਨਾਂ ਖੁਲਾਸਿਆਂ ਦੇ ਅਨੁਸਾਰ ਐਪਸਟੀਨ ਦੀਆਂ ਪੁਰਾਣੀਆਂ ਡਾਇਰੀਆਂ, ਲਾਗਬੁੱਕ ਅਤੇ ਨਿੱਜੀ ਈਮੇਲਾਂ ਵਿੱਚ ਕਈ ਉੱਚ ਪੱਧਰੀ ਰਾਜਨੀਤਿਕ ਹਸਤੀਆਂ, ਕਾਰੋਬਾਰੀ ਦਿੱਗਜਾਂ ਅਤੇ ਸਾਬਕਾ ਅਧਿਕਾਰੀਆਂ ਦੇ ਨਾਮ ਦਰਜ ਨੇ। ਕੁਝ ਵਿੱਚ ਰਾਜਨੀਤਿਕ ਦਾਨਾਂ, ਲੌਬਿੰਗ ਗਤੀਵਿਧੀਆਂ ਅਤੇ ਗੁਪਤ ਮੀਟਿੰਗਾਂ ਬਾਰੇ ਵੀ ਸੰਕੇਤ ਮਿਲਦੇ ਨੇ। ਨਿਊਯਾਰਕ ਟਾਈਮਜ਼ ਦੇ ਇੱਕ ਸਰੋਤ ਦੇ ਮੁਤਾਬਕ ਇਹ ਖੁਲਾਸੇ ਐਪਸਟੀਨ ਦੀ ਮੌਤ ਤੋਂ ਬਾਅਦ ਵੀ ਇਹ ਸਵਾਲ ਉਠਾ ਰਹੇ ਨੇ ਕਿ ਉਸ ਦਾ ਪ੍ਰਭਾਵ ਕਿੰਨਾ ਡੂੰਘਾ ਸੀ ਅਤੇ ਕਿੰਨੇ ਉੱਚੇ ਪੱਧਰ ਤੱਕ ਫੈਲਿਆ ਹੋਇਆ ਸੀ। ਰਾਜਨੀਤਿਕ ਤੌਰ ਤੇ ਇਹ ਮਾਮਲਾ ਖਾਸ ਤੌਰ ਤੇ ਸੈਂਸਿਟਿਵ ਬਣਿਆ ਹੋਇਆ ਹੈ, ਕਿਉਂਕਿ ਕੁਝ ਸਾਬਕਾ ਅਤੇ ਮੌਜੂਦਾ ਰਾਜਨੀਤਿਕ ਨੇਤਾਵਾਂ ਦੇ ਨਾਮ ਵੀ ਉਹਨਾਂ ਦਸਤਾਵੇਜ਼ਾਂ ਵਿੱਚ ਦਰਜ ਦੱਸੇ ਜਾ ਰਹੇ ਨੇ। ਹਾਲਾਂਕਿ ਕਿਸੇ ਵੀ ਨੇਤਾ ਵੱਲੋਂ ਇਸ ਬਾਰੇ ਅਜੇ ਤੱਕ ਕੋਈ ਅਧਿਕਾਰਤ ਪ੍ਰਤੀਕਿਰਿਆ ਨਹੀਂ ਆਈ। ਹਾਊਸ ਇੰਟੈਲੀਜੈਂਸ ਕਮੇਟੀ ਦੇ ਮੁਤਾਬਕ ਉਹ ਇਸ ਮਾਮਲੇ ਨਾਲ ਜੁੜੇ ਦਸਤਾਵੇਜ਼ਾਂ ਦੀ ਪੜਤਾਲ ਕਰੇਗੀ, ਤਾਂ ਜੋ ਪਤਾ ਲੱਗ ਸਕੇ ਕਿ ਕੋਈ ਰਾਜਨੀਤਿਕ ਜਾਂ ਸਰਕਾਰੀ ਪ੍ਰਭਾਵ ਅਣਉਚਿਤ ਤਰੀਕੇ ਨਾਲ ਵਰਤਿਆ ਗਿਆ ਸੀ ਜਾਂ ਨਹੀਂ। ਵਿਸ਼ਲੇਸ਼ਕਾਂ ਦਾ ਮੰਨਣਾ ਹੈ ਕਿ ਇਹ ਮਾਮਲਾ ਅਗਲੇ ਕੁਝ ਹਫ਼ਤਿਆਂ ਵਿੱਚ ਅਮਰੀਕੀ ਚੋਣ ਰਾਜਨੀਤੀ ਦਾ ਕੇਂਦਰ ਬਣ ਸਕਦਾ ਹੈ, ਖਾਸ ਕਰ ਉਸ ਦੌਰਾਨ ਜਦੋਂ ਸਰਕਾਰ ਆਪਣਾ ਆਰਥਿਕ ਏਜੰਡਾ ਮੁੜ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਖੁਲਾਸੇ ਧਿਆਨ ਭਟਕਾ ਸਕਦੇ ਨੇ। ਇਸ ਦੌਰਾਨ ਇਹ ਵੀ ਖਬਰਾਂ ਸਾਹਮਣੇ ਆਈਆਂ ਨੇ ਕਿ ਫਾਈਨੈਂਸਰ ਜੈਫਰੀ ਐਪਸਟੀਨ ਨੇ 2011 ਵਿੱਚ ਇੱਕ ਈਮੇਲ ਵਿੱਚ ਲਿਖਿਆ ਸੀ ਕਿ ਡੋਨਾਲਡ ਟਰੰਪ ਨੇ ਵੀ ਐਪਸਟੀਨ ਦੇ ਘਰ ਵਿੱਚ ਵੇਸ਼ਵਾ ਨਾਲ ਕਈ ਘੰਟੇ ਬਿਤਾਏ ਅਤੇ ਸਾਲਾਂ ਬਾਅਦ ਇੱਕ ਵੱਖਰੇ ਸੰਦੇਸ਼ ਵਿੱਚ ਵੀ ਉਸਨੇ ਕਿਹਾ ਹੈ ਕਿ ਟਰੰਪ ਲੜਕੀਆਂ ਬਾਰੇ ਜਾਣਦੇ ਸਨ। ਹਾਊਸ ਓਵਰਸਾਈਟ ਕਮੇਟੀ ਵਿੱਚ ਡੈਮੋਕ੍ਰੈਟਿਕ ਪਾਰਟੀ ਦੇ ਮੈਂਬਰਾਂ ਵੱਲੋਂ ਜਨਤਕ ਕੀਤੀਆਂ ਗਈਆਂ ਈਮੇਲਜ਼ ਰਾਹੀਂ ਟਰੰਪ ਦੀ ਐਪਸਟੀਨ ਨਾਲ ਦੋਸਤੀ ਬਾਰੇ ਸਵਾਲ ਖੜ੍ਹੇ ਹੋ ਰਹੇ ਨੇ। ਰਿਪਬਲਿਕਨ ਪਾਰਟੀ ਨਾਲ ਸੰਬੰਧ ਰੱਖਣ ਵਾਲੇ ਰਾਸ਼ਟਰਪਤੀ ਟਰੰਪ ਨੇ ਹਾਲਾਂਕਿ ਐਪਸਟੀਨ ਦੇ ਕਥਿਤ ਅਪਰਾਧਾਂ ਬਾਰੇ ਕਿਸੇ ਵੀ ਜਾਣਕਾਰੀ ਹੋਣ ਤੋਂ ਲਗਾਤਾਰ ਇਨਕਾਰ ਕੀਤਾ ਹੈ ਅਤੇ ਕਿਹਾ ਹੈ ਕਿ ਉਹਨਾਂ ਨੇ ਕਈ ਸਾਲ ਪਹਿਲਾਂ ਆਪਣੇ ਰਿਸ਼ਤੇ ਨੂੰ ਖਤਮ ਕਰ ਦਿੱਤਾ ਸੀ। ਅਮਰੀਕਾ ਵਿੱਚ ਸ਼ਟਡਾਊਨ ਖਤਮ ਹੋਣ ਤੋਂ ਬਾਅਦ ਯਾਤਰਾ ਅਤੇ ਹਵਾਈ ਅੱਡਿਆਂ ਦਾ ਪ੍ਰਬੰਧ ਹੌਲੀ-ਹੌਲੀ ਮੁੜ ਪਟੜੀ ਤੇ ਆ ਰਿਹਾ ਹੈ। ਸ਼ਟਡਾਊਨ ਦੌਰਾਨ ਆਏ ਵਿਘਨਾਂ ਅਤੇ ਸਟਾਫ ਦੀ ਘਾਟ ਕਾਰਨ ਦੇਸ਼ ਦੇ ਕਈ ਵੱਡੇ ਏਅਰਪੋਰਟਾਂ ਤੇ ਉਡਾਨਾਂ ਦੀ ਸੁਰੱਖਿਆ ਜਾਂਚ ਅਤੇ ਉਡਾਨ ਸ਼ਡਿਊਲਾਂ ਦੀ ਬਹਾਲੀ ਅਜੇ ਵੀ ਜਾਰੀ ਹੈ। ਟਰਾਂਸਪੋਰਟੇਸ਼ਨ ਸੁਰੱਖਿਆ ਪ੍ਰਸ਼ਾਸਨ ਨੇ ਦੱਸਿਆ ਹੈ ਕਿ ਸ਼ਟਡਾਊਨ ਕਾਰਨ ਲਗਭਗ 65,000 ਕਰਮਚਾਰੀਆਂ ਨੂੰ ਤਨਖਾਹਾਂ ਵਿੱਚ ਦੇਰੀ ਹੋਈ ਸੀ ਅਤੇ ਕਈਆਂ ਨੇ ਉਸ ਦੌਰਾਨ ਡਿਊਟੀ ਨਹੀਂ ਕੀਤੀ। ਇਸ ਨਾਲ ਉਡਾਨਾਂ ਦੀ ਚੈਕਿੰਗ ਦਾ ਸਮਾਂ ਲੰਬਾ ਹੋ ਗਿਆ, ਜਿਸ ਦਾ ਪ੍ਰਭਾਵ ਖਾਸ ਕਰਕੇ ਨਿਊਯਾਰਕ, ਅਟਲਾਂਟਾ, ਸ਼ਿਕਾਗੋ ਅਤੇ ਲਾਸ ਏਂਜਲਸ ਦੇ ਏਅਰਪੋਰਟਾਂ ਤੇ ਸਭ ਤੋਂ ਵੱਧ ਪਿਆ। TSA ਦੇ ਬੁਲਾਰੇ ਲੀਜ਼ਾ ਫਰੈਂਕਲਿਨ ਨੇ ਕਿਹਾ ਕਿ ਅਸੀਂ ਪੂਰੀ ਤਾਕਤ ਨਾਲ ਪ੍ਰਣਾਲੀ ਨੂੰ ਦੁਬਾਰਾ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਰੇ ਮੁੱਖ ਹਵਾਈ ਅੱਡਿਆਂ ਤੇ ਵਾਧੂ ਸਟਾਫ ਅਤੇ ਵਾਧੂ ਸ਼ਿਫਟਾਂ ਲਾਈਆਂ ਗਈਆਂ ਨੇ, ਤਾਂ ਜੋ ਛੁੱਟੀਆਂ ਦੌਰਾਨ ਯਾਤਰੀਆਂ ਨੂੰ ਘੱਟ ਤੋਂ ਘੱਟ ਅਸੁਵਿਧਾ ਹੋਵੇ। ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਨੇ ਕਿਹਾ ਹੈ ਕਿ ਸ਼ਟਡਾਊਨ ਕਾਰਨ ਹਵਾਈ ਟ੍ਰੈਫਿਕ ਕੰਟਰੋਲ ਪ੍ਰਣਾਲੀ ਤੇ ਅਸਰ ਪਿਆ ਸੀ, ਜਿਸ ਕਰਕੇ ਕੁਝ ਰਡਾਰ ਸਿਸਟਮਾਂ ਦੀ ਨਿਯਮਤ ਮੇਨਟੇਨੈਂਸ ਰੁਕੀ ਰਹੀ। ਹੁਣ ਇਹ ਸਾਰੇ ਸਿਸਟਮ ਤੇਜ਼ੀ ਨਾਲ ਮੁੜ ਅਪਡੇਟ ਕੀਤੇ ਜਾ ਰਹੇ ਨੇ।
ਬਿਜ਼ਨਸ ਟਰੈਵਲਰਜ਼ ਐਸੋਸੀਏਸ਼ਨ ਮੁਤਾਬਕ ਸ਼ਟਡਾਊਨ ਕਾਰਨ ਲਗਭਗ 1.2 ਬਿਲੀਅਨ ਡਾਲਰ ਦਾ ਅਸਥਾਈ ਨੁਕਸਾਨ ਹਵਾਈ ਯਾਤਰਾ ਖੇਤਰ ਨੂੰ ਹੋਇਆ ਹੈ, ਜਿਸ ਦਾ ਪ੍ਰਭਾਵ ਟੂਰਿਜ਼ਮ ਇੰਡਸਟਰੀ ਤੇ ਵੀ ਪਿਆ ਹੈ। ਯੂਐਸ ਏਅਰਲਾਈਨਜ਼ ਐਸੋਸੀਏਸ਼ਨ ਦੇ ਪ੍ਰਧਾਨ ਟੌਮ ਲਾਰਸਨ ਦੇ ਮੁਤਾਬਕ ਹੁਣ ਸਾਹਮਣੇ ਦੋਹਰੀ ਚੁਣੌਤੀ ਹੈ: ਵਿਸ਼ਵਾਸ ਦੁਬਾਰਾ ਬਣਾਉਣਾ ਅਤੇ ਯਾਤਰਾ ਪ੍ਰਵਾਹ ਨੂੰ ਨਾਰਮਲ ਕਰਨਾ। ਛੁੱਟੀਆਂ ਤੋਂ ਪਹਿਲਾਂ ਸਿਸਟਮ ਨੂੰ ਸਥਿਰ ਕਰਨਾ, ਉਹਨਾਂ ਕਿਹਾ ਕਿ ਸਾਡੀ ਪ੍ਰਾਥਮਿਕਤਾ ਹੈ। ਇਸ ਸਮੇਂ ਅਮਰੀਕੀ ਹਵਾਈ ਅੱਡਿਆਂ ਤੇ ਛੁੱਟੀਆਂ ਦੇ ਮੌਕੇ ਲਈ ਸੁਰੱਖਿਆ ਉਪਕਰਨਾਂ ਦੀ ਜਾਂਚ, ਡੌਗ ਸਕੁਐਡ ਤਾਇਨਾਤੀ ਅਤੇ ਕਮਾਂਡ ਸੈਂਟਰਾਂ ਦੇ ਤਾਲਮੇਲ ਵਿੱਚ ਵਾਧਾ ਕੀਤਾ ਜਾ ਰਿਹਾ ਹੈ। ਵਿਭਾਗ ਨੇ ਯਾਤਰੀਆਂ ਨੂੰ ਸਲਾਹ ਦਿੱਤੀ ਹੈ ਕਿ ਉਹ ਉਡਾਨ ਤੋਂ ਘੱਟੋ-ਘੱਟ 3 ਘੰਟੇ ਪਹਿਲਾਂ ਏਅਰਪੋਰਟ ਤੇ ਪਹੁੰਚਣ ਤੇ ਆਪਣੀ ਸੁਰੱਖਿਆ ਸਕਰੀਨਿੰਗ ਲਈ ਵਾਧੂ ਸਮਾਂ ਰੱਖਣ। ਸ਼ਟਡਾਊਨ ਦੇ ਅਸਰ ਹਾਲਾਂਕਿ ਹੌਲੀ-ਹੌਲੀ ਘਟਣਗੇ, ਪਰ ਅਮਰੀਕੀ ਹਵਾਈ ਯਾਤਰਾ ਪ੍ਰਣਾਲੀ ਪੂਰੀ ਬਹਾਲੀ ਵੱਲ ਅਜੇ ਵੀ ਪਹੁੰਚ ਰਹੀ ਹੈ। ਛੁੱਟੀਆਂ ਦੇ ਮੌਸਮ ਤੋਂ ਪਹਿਲਾਂ ਸੁਰੱਖਿਆ ਤੇ ਸੇਵਾਵਾਂ ਨੂੰ ਮਜ਼ਬੂਤ ਕਰਨਾ ਸਰਕਾਰ ਦੀ ਸਿਖਰ ਦੀ ਤਰਜੀਹ ਬਣ ਚੁੱਕੀ ਹੈ। ਵਿਦੇਸ਼ ਵਿੱਚ ਵਸਦੇ ਭਾਰਤੀਆਂ ਨੇ ਵਿੱਤੀ ਵਰ੍ਹੇ 2024-25 ਦੌਰਾਨ ਭਾਰਤੀ ਬੈਂਕਾਂ ਵਿੱਚ ਰਿਕਾਰਡ ਤੋੜ ਰਾਸ਼ੀ ਜਮ੍ਹਾਂ ਕੀਤੀ ਹੈ। ਰਿਜ਼ਰਵ ਬੈਂਕ ਆਫ ਇੰਡੀਆ ਦੇ ਨਵੇਂ ਅੰਕੜਿਆਂ ਦੇ ਮੁਤਾਬਕ NRI deposit ਵਿੱਚ 11 ਸਾਲਾਂ ਦਾ ਸਭ ਤੋਂ ਵੱਧ ਵਾਧਾ ਦਰਜ ਕੀਤਾ ਗਿਆ ਹੈ, ਜੋ ਕਿ ਲਗਭਗ 13.3 ਬਿਲੀਅਨ ਡਾਲਰ ਦੀ ਰਕਮ ਤੱਕ ਪਹੁੰਚ ਗਿਆ ਹੈ। ਇਸ ਵਾਧੇ ਦੇ ਦੋ ਮੁੱਖ ਕਾਰਨ ਮੰਨੇ ਜਾ ਰਹੇ ਨੇ: ਰੁਪਏ ਦੀ ਕਮੀ, ਜਿਸ ਨਾਲ NRIs ਲਈ ਭਾਰਤੀ ਮੁਦਰਾ ਵਿੱਚ ਨਿਵੇਸ਼ ਹੋਰ ਆਕਰਸ਼ਕ ਬਣ ਗਿਆ ਹੈ, ਅਤੇ ਭਾਰਤੀ ਬੈਂਕਾਂ ਦੁਆਰਾ ਪੇਸ਼ ਕੀਤੀਆਂ ਉੱਚ ਵਿਆਜ ਦਰਾਂ, ਜੋ ਕਈ ਵਿਕਸਿਤ ਦੇਸ਼ਾਂ ਦੇ ਬੈਂਕਾਂ ਨਾਲੋਂ ਕਾਫੀ ਵੱਧ ਨੇ। ਅਗਸਤ 2025 ਤੱਕ ਨਾਨ ਰੈਜ਼ੀਡੈਂਟ ਐਕਸਟਰਨਲ ਅਤੇ ਫੋਰਨ ਕਰੰਸੀ ਨਾਨ ਰੈਜ਼ੀਡੈਂਟ ਖਾਤਿਆਂ ਵਿੱਚ ਜਮ੍ਹਾਂ ਰਕਮ ਵਿੱਚ 19% ਦਾ ਸਾਲਾਨਾ ਵਾਧਾ ਹੋਇਆ ਹੈ, ਜੋ ਕਿ 2014 ਤੋਂ ਬਾਅਦ ਸਭ ਤੋਂ ਤੇਜ਼ ਵਾਧਾ ਹੈ। NRI ਰਾਸ਼ੀ ਦਾ ਵੱਡਾ ਹਿੱਸਾ ਗਲਫ ਦੇਸ਼ਾਂ, ਸੰਯੁਕਤ ਰਾਜ ਅਮਰੀਕਾ ਅਤੇ ਯੂਨਾਈਟਿਡ ਕਿੰਗਡਮ ਤੋਂ ਆਇਆ ਹੈ। ਖਾਸ ਕਰ UAE, Qatar ਅਤੇ ਸਾਊਦੀ ਅਰਬ ਦੇ ਭਾਰਤੀ ਮੂਲ ਦੇ ਨਿਵੇਸ਼ਕਾਂ ਨੇ ਵੱਡੀ ਮਾਤਰਾ ਵਿੱਚ ਭਾਰਤ ਵੱਲ ਰੁਝਾਨ ਦਿਖਾਇਆ ਹੈ। ਬੈਂਕਿੰਗ ਮਾਹਰਾਂ ਦਾ ਮੰਨਣਾ ਹੈ ਕਿ ਗਲਫ ਦੇਸ਼ਾਂ ਵਿੱਚ ਭਾਰਤੀਆਂ ਦੀ ਵੱਧ ਆਬਾਦੀ ਹੈ, ਜੋ ਆਪਣੀਆਂ ਬਚਤਾਂ ਨੂੰ ਭਾਰਤੀ ਖਾਤਿਆਂ ਵਿੱਚ ਹੀ ਟ੍ਰਾਂਸਫਰ ਕਰ ਰਹੀ ਹੈ, ਖਾਸ ਕਰਕੇ NRE ਖਾਤਿਆਂ ਵਿੱਚ, ਜਿਹੜੇ ਪੂਰੀ ਤਰ੍ਹਾਂ ਕਰ ਮੁਕਤ ਨੇ। HDFC, SBI, ICICI ਅਤੇ ਐਕਸਿਸ ਬੈਂਕ ਜਿਹੇ ਪ੍ਰਮੁੱਖ ਬੈਂਕਾਂ ਨੇ ਵਿਦੇਸ਼ੀ ਗ੍ਰਾਹਕਾਂ ਲਈ ਖਾਸ ਸਕੀਮਾਂ ਸ਼ੁਰੂ ਕੀਤੀਆਂ ਹੋਈਆਂ ਨੇ, ਜਿਨ੍ਹਾਂ ਵਿੱਚ 7% ਤੱਕ ਸਾਲਾਨਾ ਵਿਆਜ ਦਰਾਂ ਦੀ ਪੇਸ਼ਕਸ਼ ਕੀਤੀ ਜਾ ਰਹੀ ਹੈ। ਇਸ ਨਾਲ ਡਾਲਰ, ਪੌਂਡ ਅਤੇ ਦਿਰਹਮ ਵਿੱਚ ਕਮਾਈ ਕਰਨ ਵਾਲੇ NRIs ਲਈ ਭਾਰਤ ਵਿੱਚ ਪੈਸਾ ਰੱਖਣਾ ਵਿੱਤੀ ਤੌਰ ਤੇ ਫਾਇਦੇਮੰਦ ਵੀ ਬਣ ਗਿਆ ਹੈ। SBI ਦੇ ਵਿਦੇਸ਼ੀ ਬੈਂਕਿੰਗ ਵਿਭਾਗ ਦੇ ਮੁਖੀ ਅਰੁਣ ਕੁਮਾਰ ਨੇ ਕਿਹਾ ਕਿ ਰੁਪਏ ਦੀ ਹਲਕੀ ਕਮੀ ਅਤੇ ਉੱਚ ਵਿਆਜ ਦਰਾਂ ਨੇ NRIs ਨੂੰ ਵੱਡੇ ਪੱਧਰ ਤੇ ਆਕਰਸ਼ਿਤ ਕੀਤਾ ਹੈ। ਇਸ ਰੁਝਾਨ ਨਾਲ ਭਾਰਤ ਨੂੰ ਵਿਦੇਸ਼ੀ ਮੁਦਰਾ ਭੰਡਾਰ ਮਜ਼ਬੂਤ ਕਰਨ ਵਿੱਚ ਵੀ ਮਦਦ ਮਿਲ ਰਹੀ ਹੈ। ਇਸ ਵਾਧੇ ਨਾਲ ਭਾਰਤ ਦੇ ਫੋਰਨ ਐਕਸਚੇਂਜ ਰਿਜ਼ਰਵ ਵਿੱਚ ਵੀ ਵਾਧਾ ਹੋਇਆ ਹੈ, ਜੋ ਹੁਣ 665 ਬਿਲੀਅਨ ਡਾਲਰ ਦੇ ਪੱਧਰ ਤੇ ਪਹੁੰਚ ਚੁੱਕਾ ਹੈ। ਇਹ ਭਾਰਤੀ ਰੁਪਏ ਦੀ ਸਥਿਰਤਾ ਅਤੇ ਵਿਦੇਸ਼ੀ ਕਰਜ਼ ਪ੍ਰਬੰਧਨ ਲਈ ਸਕਾਰਾਤਮਕ ਸੰਕੇਤ ਮੰਨੇ ਜਾ ਰਹੇ ਨੇ। ਵਿੱਤੀ ਵਿਸ਼ਲੇਸ਼ਕਾਂ ਅਨੁਸਾਰ ਜੇਕਰ ਰੁਪਏ ਦੀ ਕਮੀ ਦਾ ਰੁਝਾਨ ਕਾਬੂ ਵਿੱਚ ਰਹਿੰਦਾ ਹੈ, ਤਾਂ ਆਉਣ ਵਾਲੇ ਮਹੀਨਿਆਂ ਵਿੱਚ NRI deposit 15 billion dollar ਦਾ ਅੰਕੜਾ ਵੀ ਛੂਹ ਸਕਦਾ ਹੈ। ਸੋ ਅਸੀਂ ਕਹਿ ਸਕਦੇ ਹਾਂ ਕਿ NRIs ਦੁਆਰਾ ਕੀਤੇ ਗਏ ਰਿਕਾਰਡ ਡਿਪਾਜ਼ਿਟ ਭਾਰਤ ਦੀ ਆਰਥਿਕਤਾ ਲਈ ਵੱਡੀ ਰਾਹਤ ਬਣ ਕੇ ਸਾਹਮਣੇ ਆਏ ਨੇ।
ਵਧੀਆਂ ਵਿਆਜ ਦਰਾਂ, ਰੁਪਏ ਵਿੱਚ ਕਮੀ ਅਤੇ ਸਰਕਾਰੀ ਪ੍ਰੋਤਸਾਹਨ ਦੇ ਮਿਲੇ-ਜੁਲੇ ਪ੍ਰਭਾਵ ਨੇ ਵਿਦੇਸ਼ੀ ਭਾਰਤੀਆਂ ਦਾ ਵਿਸ਼ਵਾਸ ਮੁੜ ਮਜ਼ਬੂਤ ਕੀਤਾ ਹੈ। ਅਮਰੀਕਾ ਦੇ ਰਾਸ਼ਟਰਪਤੀ ਟਰੰਪ ਲਈ ਨਵਾਂ ਜਨਮਤ ਸਰਵੇਖਣ ਚੇਤਾਵਨੀ ਭਰਿਆ ਸਾਬਤ ਹੋ ਰਿਹਾ ਹੈ। ਤਾਜ਼ਾ ਅੰਕੜਿਆਂ ਦੇ ਮੁਤਾਬਕ ਟਰੰਪ ਦੀ ਡਿਸਅਪਰੂਵਲ ਰੇਟਿੰਗ 58% ਤੱਕ ਪਹੁੰਚ ਗਈ ਹੈ, ਜੋ ਉਹਨਾਂ ਦੀ ਦੂਜੇ ਟਰਮ ਦੀ ਸ਼ੁਰੂਆਤ ਤੋਂ ਬਾਅਦ ਦਾ ਹੁਣ ਤੱਕ ਦਾ ਸਭ ਤੋਂ ਉੱਚਾ ਅੰਕੜਾ ਹੈ। ਇਹ ਸਰਵੇਖਣ NBC news ਅਤੇ ਵਾਲ ਸਟਰੀਟ ਜਰਨਲ ਵੱਲੋਂ 8 ਤੋਂ 11 ਨਵੰਬਰ ਤੱਕ ਕਰਵਾਇਆ ਗਿਆ ਸੀ, ਜਿਸ ਵਿੱਚ 1200 ਅਮਰੀਕੀ ਵੋਟਰਾਂ ਨਾਲ ਸਵਾਲ ਕੀਤੇ ਗਏ। 58% ਨੇ ਕਿਹਾ ਕਿ ਉਹ ਟਰੰਪ ਦੇ ਕੰਮਕਾਜ ਨਾਲ ਨਿਰਾਸ਼ ਹਨ ਜਾਂ ਬਹੁਤ ਨਿਰਾਸ਼ ਹਨ। ਕੇਵਲ 38% ਨੇ ਉਹਨਾਂ ਦੇ ਪ੍ਰਦਰਸ਼ਨ ਨੂੰ ਚੰਗਾ ਕਿਹਾ। ਬਾਕੀ 4% ਨੇ ਕੁਝ ਵੀ ਕਹਿਣ ਤੋਂ ਮਨ੍ਹਾ ਕਰ ਦਿੱਤਾ। ਟਰੰਪ ਲਈ ਨਾਰਾਜ਼ਗੀ ਮਹਿਲਾਵਾਂ, ਸ਼ਹਿਰੀ ਖੇਤਰਾਂ ਦੇ ਵੋਟਰਾਂ ਅਤੇ ਜਵਾਨ ਵੋਟਰਾਂ ਵਿੱਚ ਸਭ ਤੋਂ ਵੱਧ ਦਰਜ ਕੀਤੀ ਗਈ ਹੈ। ਖਾਸ ਤੌਰ ਤੇ ਅਫਰੀਕੀ ਅਮਰੀਕੀ ਅਤੇ ਲਾਤੀਨੀ ਭਾਈਚਾਰੇ ਵਿੱਚ ਉਹਨਾਂ ਲਈ ਸਮਰਥਨ ਘਟਦਾ ਜਾ ਰਿਹਾ ਹੈ। ਰਾਜਨੀਤਿਕ ਵਿਸ਼ਲੇਸ਼ਕ ਡਾਕਟਰ ਐਲਿਸਾ ਗ੍ਰਾਂਟ ਨੇ ਕਿਹਾ ਹੈ ਕਿ ਟਰੰਪ ਦੀ ਟੀਮ ਆਰਥਿਕਤਾ ਅਤੇ ਇਮੀਗ੍ਰੇਸ਼ਨ ਦੇ ਮੁੱਦੇ ਤੇ ਮੁਹਿੰਮ ਚਲਾ ਰਹੀ ਹੈ, ਪਰ ਪੋਲ ਦਰਸਾਉਂਦੇ ਨੇ ਕਿ ਵੋਟਰ ਵਧਦੇ ਵਿਵਾਦਾਂ ਅਤੇ ਟਕਰਾਅ ਤੋਂ ਹੁਣ ਤੰਗ ਆ ਚੁੱਕੇ ਨੇ। ਫੰਡਿੰਗ ਬਿੱਲਾਂ ਤੇ ਸ਼ਟਡਾਊਨ ਖਤਰੇ ਨੂੰ ਲੈ ਕੇ ਹਾਲੀਆ ਤਣਾਅਪੂਰਨ ਸਥਿਤੀਆਂ ਨੇ ਵੀ ਵੋਟਰਾਂ ਵਿੱਚ ਨਕਾਰਾਤਮਕ ਧਾਰਨਾ ਬਣਾਈ ਹੈ। ਇਸ ਦੇ ਨਾਲ ਹੀ ਟਰੰਪ ਦੇ ਵਿਰੁੱਧ ਚੱਲ ਰਹੇ ਕਈ ਮਾਮਲਿਆਂ, ਖਾਸ ਤੌਰ ਤੇ 6 ਜਨਵਰੀ ਵਾਲੇ ਕੇਸ ਨੇ ਉਹਨਾਂ ਦੀ ਸਾਖ ਤੇ ਪ੍ਰਭਾਵ ਪਾਇਆ ਹੈ। ਮੱਧ ਪੂਰਬ ਅਤੇ ਯੂਕਰੇਨ ਸੰਬੰਧੀ ਉਹਨਾਂ ਦੇ ਫੈਸਲੇ ਵੀ ਅਮਰੀਕੀ ਜਨਤਾ ਨੂੰ ਵੰਡ ਰਹੇ ਨੇ। ਰਿਪਬਲਿਕਨ ਪਾਰਟੀ ਦੇ ਅੰਦਰੂਨੀ ਸਰੋਤਾਂ ਅਨੁਸਾਰ ਕੁਝ ਸੈਨੇਟਰ ਅਤੇ ਗਵਰਨਰ ਇਸ ਗੱਲ ਤੋਂ ਚਿੰਤਤ ਨੇ ਕਿ ਜੇ ਅਸਵੀਕਾਰ ਦਰ ਇਸੇ ਤਰ੍ਹਾਂ ਉੱਚੀ ਰਹੀ ਤਾਂ 2026 ਦੀਆਂ ਮਿਡਟਰਮ ਚੋਣਾਂ ਵਿੱਚ ਪਾਰਟੀ ਨੂੰ ਭਾਰੀ ਨੁਕਸਾਨ ਹੋ ਸਕਦਾ ਹੈ। ਇਸ ਦੇ ਉਲਟ ਟਰੰਪ ਦੇ ਸਮਰਥਕ ਕਹਿ ਰਹੇ ਨੇ ਕਿ ਇਹ ਪੋਲ ਮੀਡੀਆ ਦੁਆਰਾ ਬਣਾਇਆ ਗਿਆ ਦਬਾਅ ਹੈ ਅਤੇ ਟਰੰਪ ਦਾ ਬੇਸ ਅਜੇ ਵੀ ਮਜ਼ਬੂਤ ਹੈ। ਦਿਲਚਸਪ ਤੌਰ ਤੇ ਉਸੇ ਪੋਲ ਵਿੱਚ ਰਾਸ਼ਟਰਪਤੀ ਜੋ ਬਾਈਡਨ ਦੀ ਅਸਵੀਕਾਰ ਦਰ 54% ਦਰਜ ਕੀਤੀ ਗਈ ਹੈ, ਜੋ ਕਿ ਟਰੰਪ ਨਾਲੋਂ ਘੱਟ ਹੈ, ਪਰ ਫਿਰ ਵੀ ਉੱਚੀ ਹੈ। ਇਹ ਦਰਸਾਉਂਦਾ ਹੈ ਕਿ ਦੋਵਾਂ ਪ੍ਰਮੁੱਖ ਨੇਤਾਵਾਂ ਲਈ ਜਨਤਕ ਭਰੋਸਾ ਡਾਵਾਂਡੋਲ ਹੈ। ਟਰੰਪ ਲਈ ਇਹ ਪੋਲ ਇੱਕ ਸਪਸ਼ਟ ਸਿਗਨਲ ਹੈ ਕਿ ਦੂਜੀ ਟਰਮ ਦੀ ਮਿਆਦ ਦੌਰਾਨ ਉਹਨਾਂ ਦੀ ਲੋਕਪ੍ਰਿਅਤਾ ਲਗਾਤਾਰ ਘਟਦੀ ਜਾ ਰਹੀ ਹੈ। ਵਿਸ਼ਲੇਸ਼ਕਾਂ ਦੇ ਅਨੁਸਾਰ ਜੇਕਰ ਉਹਨਾਂ ਨੇ ਅਗਲੇ ਕੁਝ ਮਹੀਨਿਆਂ ਵਿੱਚ ਆਰਥਿਕਤਾ ਅਤੇ ਵਿਦੇਸ਼ ਨੀਤੀ ਦੇ ਮੋਰਚੇ ਤੇ ਸੁਧਾਰ ਨਹੀਂ ਕੀਤਾ, ਤਾਂ ਇਹ ਅੰਕੜੇ ਆਉਣ ਵਾਲੀਆਂ ਚੋਣਾਂ ਵਿੱਚ ਚਿੰਤਾ ਦਾ ਕਾਰਨ ਬਣਨਗੇ। ਅਮਰੀਕੀ ਰਾਜਨੀਤਿਕ ਮੰਚ ਤੇ ਤਣਾਅ ਲਗਾਤਾਰ ਜਾਰੀ ਹੈ। ਕਾਂਗਰਸ ਅਤੇ ਵਾਈਟ ਹਾਊਸ ਵਿਚਕਾਰ ਫੰਡਿੰਗ, ਇਮੀਗ੍ਰੇਸ਼ਨ ਅਤੇ ਰਾਸ਼ਟਰੀ ਸੁਰੱਖਿਆ ਸੰਬੰਧੀ ਕਈ ਮਾਮਲਿਆਂ ਤੇ ਖਿੱਚੋਤਾਣ ਲਗਾਤਾਰ ਵਧ ਰਹੀ ਹੈ। ਰਿਪਬਲਿਕਨ ਅਤੇ ਡੈਮੋਕ੍ਰੈਟਿਕ ਦੋਵੇਂ ਪੱਖ ਆਪਣੀ ਆਪਣੀ ਪੋਜੀਸ਼ਨ ਮਜ਼ਬੂਤ ਕਰਨ ਅਤੇ ਜਨਤਕ ਸਮਰਥਨ ਹਾਸਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਹਾਲਾਂਕਿ ਅਸਥਾਈ ਸਮਝੌਤਾ ਹੋਣ ਨਾਲ ਸ਼ਟਡਾਊਨ ਤੋਂ ਰਾਹਤ ਮਿਲੀ ਹੈ, ਪਰ ਲੰਮੇ ਸਮੇਂ ਲਈ ਸਰਕਾਰੀ ਫੰਡਿੰਗ ਤੇ ਸਹਿਮਤੀ ਨਹੀਂ ਬਣੀ। ਰਿਪਬਲਿਕਨ ਪਾਰਟੀ ਖਰਚੇ ਘਟਾਉਣ ਦੀ ਮੰਗ ਕਰ ਰਹੀ ਹੈ, ਜਦਕਿ ਡੈਮੋਕ੍ਰੇਟ ਸਿਹਤ, ਸਿੱਖਿਆ ਅਤੇ ਕਲੀਨ ਐਨਰਜੀ ਵਿੱਚ ਵਾਧੂ ਫੰਡਾਂ ਦੀ ਪੇਸ਼ਕਸ਼ ਕਰ ਰਹੇ ਨੇ। ਇਸੇ ਤਰ੍ਹਾਂ ਹੀ ਸਰਹੱਦੀ ਸੁਰੱਖਿਆ ਅਤੇ ਸ਼ਰਨਾਰਥੀਆਂ ਦੇ ਮੁੱਦੇ ਤੇ ਵੀ ਵਾਈਟ ਹਾਊਸ ਅਤੇ ਕਾਂਗਰਸ ਵਿਚਾਲੇ ਗੰਭੀਰ ਫਰਕ ਨੇ।
ਟਰੰਪ ਕੈਂਪ ਵੱਲੋਂ ਸਖਤ ਇਮੀਗ੍ਰੇਸ਼ਨ ਕਾਨੂੰਨਾਂ ਦੀ ਮੰਗ ਜਾਰੀ ਹੈ, ਜਦਕਿ ਬਾਈਡਨ ਪ੍ਰਸ਼ਾਸਨ ਇੱਕ ਮਨੁੱਖੀ ਦ੍ਰਿਸ਼ਟੀਕੋਣ ਅਪਣਾਉਣ ਤੇ ਜ਼ੋਰ ਦੇ ਰਿਹਾ ਹੈ। ਮੱਧ ਪੂਰਬ ਅਤੇ ਯੂਕਰੇਨ ਯੁੱਧ ਤੇ ਸਰਕਾਰ ਦੀ ਪੋਜੀਸ਼ਨ ਨੂੰ ਲੈ ਕੇ ਵੀ ਦੋਵਾਂ ਪੱਖਾਂ ਵਿਚਾਲੇ ਭਾਰੀ ਵੰਡ ਹੈ। ਕਈ ਰਿਪਬਲਿਕਨ ਨੇਤਾ ਅਮਰੀਕਾ ਦੇ ਵਿਦੇਸ਼ੀ ਮਦਦ ਪੈਕੇਜਾਂ ਨੂੰ ਬੇਲੋੜਾ ਖਰਚ ਕਹਿ ਰਹੇ ਨੇ। ਰਾਜਨੀਤਿਕ ਮਾਹਰਾਂ ਦਾ ਮੰਨਣਾ ਹੈ ਕਿ ਇਹ ਮੁੜ ਸਮਰੱਥਾ ਬਣਾਉਣ ਦੀ ਲੜਾਈ 2026 ਦੀਆਂ ਮਿਡ ਟਰਮ ਚੋਣਾਂ ਲਈ ਮੰਚ ਤਿਆਰ ਕਰ ਰਹੀ ਹੈ। ਜਾਰਜ ਟਾਊਨ ਯੂਨੀਵਰਸਿਟੀ ਦੇ ਪ੍ਰੋਫੈਸਰ ਡਾਕਟਰ ਸਟੀਫਨ ਮਾਰਸ਼ਲ ਦੇ ਅਨੁਸਾਰ, ਦੋਵੇਂ ਪੱਖ ਚਾਹੁੰਦੇ ਨੇ ਕਿ ਵੋਟਰਾਂ ਨੂੰ ਇਹ ਵਿਸ਼ਵਾਸ ਹੋਵੇ ਕਿ ਉਹ ਰਾਸ਼ਟਰ ਦੀ ਸਥਿਰਤਾ ਅਤੇ ਆਰਥਿਕ ਵਿਕਾਸ ਲਈ ਸਭ ਤੋਂ ਯੋਗ ਨੇ। ਇਹ ਰਾਜਨੀਤਿਕ ਸਮਰੱਥਾ ਦੀ ਦੌੜ ਹੈ। ਅਮਰੀਕੀ ਮੀਡੀਆ ਦੇ ਪੋਲ ਦੇ ਮੁਤਾਬਕ 57% ਨਾਗਰਿਕ ਮੰਨਦੇ ਨੇ ਕਿ ਕਾਂਗਰਸ ਪਾਰਟੀਵਾਦ ਦੇ ਟਕਰਾਅ ਵਿੱਚ ਫਸੀ ਹੋਈ ਹੈ ਅਤੇ ਦੇਸ਼ ਦੀ ਤਰੱਕੀ ਤੇ ਧਿਆਨ ਘੱਟ ਦਿੱਤਾ ਜਾ ਰਿਹਾ ਹੈ। ਸਿਰਫ 28% ਲੋਕਾਂ ਨੇ ਹੀ ਮੌਜੂਦਾ ਪ੍ਰਸ਼ਾਸਨ ਤੇ ਭਰੋਸਾ ਕੀਤਾ ਹੈ। ਇਸ ਤਣਾਅ ਦਾ ਪ੍ਰਭਾਵ ਆਉਣ ਵਾਲੇ ਬਜਟ, ਵਿਦੇਸ਼ੀ ਸਹਾਇਤਾ ਅਤੇ ਆਰਥਿਕ ਸੁਧਾਰ ਪੈਕੇਜਾਂ ਤੇ ਪਵੇਗਾ। ਵਿੱਤੀ ਵਿਸ਼ਲੇਸ਼ਕ ਚੇਤਾਵਨੀ ਦੇ ਰਹੇ ਨੇ ਕਿ ਜੇਕਰ ਸਮਝੌਤਾ ਨਹੀਂ ਹੁੰਦਾ ਤਾਂ ਅਮਰੀਕੀ ਮਾਰਕੀਟਾਂ ਵਿੱਚ ਅਸਥਿਰਤਾ ਅਤੇ ਨਿਵੇਸ਼ਕਾਂ ਵਿੱਚ ਘਬਰਾਹਟ ਦੇ ਹਾਲਾਤ ਬਣੇ ਰਹਿਣਗੇ।